ਜੀ, ਅਸੀਂ ਅਮੀਰ ਪਤਾ ਕਿਹਨੂੰ ਕਹਿੰਦੇ ਆ? ਜਿਹਦੇ ਘਰ ਗੱਡੀਆਂ ਖੜੀਆਂ ਨੇ, ਜਿਹਦਾ ਘਰ ਵੱਡਾ ਹੈ, ਜਿਹਨੇ ਵਧੀਆ ਕੱਪੜੇ ਪਾਏ ਨੇ, ਅਸੀਂ ਉਹਨੂੰ ਅਮੀਰ ਕਹਿੰਦੇ ਆ। ਤੇ ਜਿਹੜਾ ਸਾਦੇ ਮੁਰਾਦੇ ਘਰ ਵਿੱਚ ਰਹਿੰਦਾ ਹੈ, ਸਾਈਕਲ ਤੇ ਜਾ ਰਿਹਾ, ਅਸੀਂ ਉਹਨੂੰ ਗਰੀਬ ਕਹਿੰਦੇ ਆ। ਪਰ ਮਹਾਰਾਜ ਕਹਿੰਦੇ ਨਹੀਂ, ਸਤਿਗੁਰੂ ਜੀ ਨੂੰ ਪੁੱਛੋਗੇ ਨਾ ਵੀ ਤੁਹਾਡੀਆਂ ਨਜ਼ਰਾਂ 'ਚ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ, ਤੇ ਬਾਦਸ਼ਾਹ ਕਹਿੰਦੇ, ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿੰਨੇ ਵੀ ਵੱਡੇ ਨੇ ਨਾ, ਸਾਰਿਆਂ ਨੂੰ ਚਿੰਤਾ ਦਾ ਰੋਗ ਲੱਗਾ। ਹਾਂ, ਪੁੱਛਣਾ ਚਾਹੁੰਦੇ ਹੋ ਵੀ ਕੌਣ ਅਮੀਰ ਤੇ ਗਰੀਬ ਹੈ? ਕੌਣ ਵੱਡਾ? ਮਾਇਆ ਵਡਿਆਈ। ਮਾਇਆ ਕਰਕੇ ਕੋਈ ਵੱਡਾ ਨਹੀਂ। ਅੱਛਾ, ਕੌਣ ਵੱਡਾ ਹੈ ਫਿਰ, ਕੌਣ ਅਮੀਰ ਹੈ? ਹਜੂਰ ਦੱਸ ਰਹੇ ਨੇ, ਸੁਣਿਓ। ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹਦੇ ਕੋਲ ਰੱਬ ਹੈ, ਉਹੀ ਸਭ ਤੋਂ ਅਮੀਰ ਹੈ, ਸਭ ਤੋਂ ਸ਼ੋਹਰਤਮੰਦ ਹੈ।